ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਰਸ਼ਨ ਸਿੰਘ। ਅੱਜ ਅਸੀਂ ਫੇਰ ਇੱਕ ਬੜਾ ਇੰਟਰਸਟਿੰਗ ਜਿਹਾ ਵਿਸ਼ਾ ਲੈ ਕੇ ਆਏ ਹਾਂ ਤੇ ਉਹ ਵਿਸ਼ਾ ਹੈ ਕਿ ਪਹਾੜ ਤੋਂ ਤਿਲਕ ਕੇ ਡਿੱਗਣ ਦਾ ਖਤਰਾ ਬਜਰੀ ਤੇ ਡਿੱਗ ਕੇ ਤਿਲਕ ਕੇ ਡਿੱਗਣ ਨਾਲੋਂ ਘੱਟ ਹੁੰਦਾ ਹੈ। ਸੋ ਦੋਸਤੋ, ਅੱਜ ਆਪਾਂ ਜਿਹੜੀ ਗੱਲ ਕਰਨੀ ਹੈ ਨਾ, ਉਹ ਇਹ ਹੁੰਦੀ ਹੈ ਕਿ ਬਜਰੀ ਤੋਂ ਤਿਲਕਣ ਦਾ ਖਤਰਾ ਜ਼ਿਆਦਾ ਹੁੰਦਾ ਹੈ, ਪਹਾੜ ਤੋਂ ਤਿਲਕ ਕੇ ਡਿੱਗਣ ਦਾ ਖਤਰਾ ਘੱਟ ਹੁੰਦਾ ਹੈ। ਅਸਲ ਦੇ ਵਿੱਚ ਇਹ ਵਿਸ਼ਾ ਕਿੱਥੋਂ ਆਇਆ? ਇੱਕ ਦਿਨ ਮੈਂ ਆਪਣੇ ਇੱਕ ਬੜੇ ਪਿਆਰੇ ਜਿਹੇ ਦੋਸਤ ਨਾਲ ਗੱਲ ਕਰ ਰਿਹਾ ਸੀ, ਵਿਚਾਰ ਕਰ ਰਿਹਾ ਸੀ ਕੋਈ। ਵਿਚਾਰ ਕਰਦੇ ਕਰਦੇ ਨਾ ਸਾਡੀ ਵਿਚਾਰ ਥੋੜੀ ਲੰਬੀ ਚਲੀ ਗਈ। ਲੰਬੀ ਚਲਦੇ ਚਲਦੇ ਉਹਨੇ ਸਾਡੀਆਂ ਗੱਲਾਂ ਦੇ ਵਿੱਚੋਂ ਇਹ ਕਿਹਾ, ਇਹੀ ਗੱਲ ਕਹੀ ਕਿ ਪਹਾੜ ਤੋਂ ਜਿਹੜਾ ਹੈ ਡਿੱਗਣ ਦਾ ਖਤਰਾ ਘੱਟ ਹੁੰਦਾ ਹੈ ਤੇ ਬਜਰੀ ਤੋਂ ਤਿਲਕਣ ਦਾ ਜ਼ਿਆਦਾ ਹੁੰਦਾ ਹੈ। ਸੋ ਮੈਂ ਸੋਚਿਆ ਕਿ ਇਸ ਵਿਸ਼ੇ ਨੂੰ ਕਿਉਂ ਨਾ ਇੱਕ ਵੱਡੇ ਰੂਪ ਦੇ ਵਿੱਚ ਲਿਆ ਕੇ ਵਿਚਾਰ ਕੀਤਾ ਜਾਵੇ। ਬੜੀ ਵਧੀਆ ਗੱਲ ਇਹ ਹੈ, ਇਹਨੂੰ ਅਗਰ ਅਸੀਂ ਆਪਣੀ ਜ਼ਿੰਦਗੀ ਦੇ ਨਾਲ ਜੋੜ ਕੇ ਦੇਖੀਏ ਨਾ, ਤਾਂ ਤੁਸੀਂ ਕਦੇ ਵੀ ਦੇਖਿਓ, ਜਦੋਂ ਵੀ ਅਸੀਂ ਆਪਣੀ ਕੋਈ ਤਿਆਰੀ ਕਰਦੇ ਹਾਂ ਨਾ, ਅਸੀਂ ਕਿਸੇ ਵੱਡੀ ਸਮੱਸਿਆ ਦੇ ਲਈ, ਵੱਡੇ ਕੰਮ ਦੇ ਲਈ ਤਾਂ ਆਪਣੀ ਫੁੱਲ ਤਿਆਰੀ ਕਰ ਲੈਂਦੇ ਹਾਂ, ਪਰ ਛੋਟੀਆਂ-ਛੋਟੀਆਂ ਸਮੱਸਿਆ ਨੂੰ ਅਸੀਂ ਅਣਗੌਲਿਆ ਕਰ ਦਿੰਦੇ ਹਾਂ ਜਾਂ ਛੋਟੇ-ਛੋਟੇ ਕੰਮਾਂ ਨੂੰ ਜ਼ਿੰਦਗੀ ਦਿਆਂ ਨੂੰ ਅਸੀਂ ਅਣਗੌਲਿਆ ਕਰ ਦਿੰਦੇ ਹਾਂ। ਤਾਂ ਉੱਥੇ ਫਿਰ ਖਤਰਾ ਕਿਵੇਂ ਵੱਧਦਾ ਹੈ? ਵੱਡੀ ਸਮੱਸਿਆ ਦੇ ਲਈ ਤੁਸੀਂ ਪੂਰੀ ਤਰ੍ਹਾਂ ਨਾਲ ਤਿਆਰ ਹੋ ਕਿ ਅਗਰ ਐਵੇਂ ਬਾਈ ਚਾਂਸ ਮੇਰੀ ਜ਼ਿੰਦਗੀ 'ਚ ਇਹ ਹੋ ਗਿਆ, ਇਹਦੇ ਲਈ ਅਸੀਂ ਤਿਆਰ ਰਹੋ, ਠੀਕ ਹੈ ਜੀ। ਕੋਈ ਵੱਡਾ ਕੰਮ ਸਾਨੂੰ ਕਰਨਾ ਪੈ ਸਕਦਾ, ਉਹਦੇ ਲਈ ਅਸੀਂ ਤਿਆਰ ਰਹਿਣਾ ਹੈ। ਪਰ ਜ਼ਿੰਦਗੀ ਦੇ ਛੋਟੇ-ਛੋਟੇ ਕੰਮਾਂ ਨੂੰ ਜਦੋਂ ਅਸੀਂ ਇਗਨੋਰ ਕਰ ਦਿੰਦੇ ਹਾਂ ਨਾ, ਤਾਂ ਉਹੀ ਜਿਹੜੇ ਛੋਟੇ ਕੰਮ ਹੁੰਦੇ ਆ, ਉਹ ਉੱਥੋਂ ਅਸੀਂ ਸਲਿੱਪ ਕਰ ਜਾਂਦੇ ਹਾਂ, ਉੱਥੋਂ ਅਸੀਂ ਜ਼ਿਆਦਾ ਛੇਤੀ ਤਿਲਕ ਜਾਂਦੇ ਹਾਂ। ਕਿਉਂ? ਕਿਉਂਕਿ ਅਸੀਂ ਉਹਦੇ ਲਈ ਨਾ ਤਾਂ ਤਿਆਰ ਹੋਏ, ਨਾ ਅਸੀਂ ਉਹਦੀ ਕੋਈ ਗੌਰ ਕੀਤੀ ਕਿ ਇਹਨੂੰ ਅਸੀਂ ਕਿਵੇਂ ਲਈਏ। ਮਤਲਬ ਕਹਿਣ ਦਾ ਇਹ ਹੈ ਕਿ ਵੱਡੀਆਂ ਸਮੱਸਿਆਵਾਂ ਨੂੰ ਜ਼ਿੰਦਗੀ ਦੀਆਂ ਨੂੰ, ਵੱਡੇ ਕੰਮਾਂ ਨੂੰ, ਵੱਡੇ ਬੰਦਿਆਂ ਨੂੰ ਵੀ ਲਾ ਲਓ ਵਿੱਚ, ਉਹਨਾਂ ਨੂੰ ਅਸੀਂ ਗੰਭੀਰਤਾ ਨਾਲ ਲੈਂਦੇ ਹਾਂ। ਪਰ ਉਹਦੇ ਵਿੱਚ ਜਿਹੜੀ ਛੋਟੀਆਂ ਸਮੱਸਿਆਵਾਂ, ਛੋਟੇ ਕੰਮ ਜਾਂ ਛੋਟੇ ਬੰਦੇ, ਛੋਟੇ ਬੰਦੇ ਮਤਲਬ ਕੱਦ ਤੋਂ ਛੋਟੇ ਨਹੀਂ, ਜਿਨ੍ਹਾਂ ਨੂੰ ਆਮ ਸਾਡੇ ਸਮਾਜ ਦੇ ਵਿੱਚ ਨਾ ਥੋੜਾ ਜਿਹਾ ਫਾਈਨੈਂਸ਼ੀਅਲੀ ਵੀਕ ਕਿਹਾ ਜਾਂਦਾ। ਪਰ ਇਹ ਪਾੜਾ ਸਾਡੇ ਸਮਾਜ ਦੇ ਵਿੱਚ ਹੈ, ਇਹਨੂੰ ਭਾਵੇਂ ਕੋਈ ਮੰਨੇ ਭਾਵੇਂ ਨਾ ਮੰਨੇ। ਬਹੁਤ ਲੋਕ ਹੈ, ਠੀਕ ਹੈ, ਇਹ ਕਹਿ ਦਿੰਦੇ ਆ ਕਿ ਅਸੀਂ ਤਾਂ ਜੀ ਮੰਨਦੇ ਹੀ ਨਹੀਂ ਇਹਨੂੰ, ਬੇਸ਼ੱਕ, ਪਰ ਨਹੀਂ, ਇਹ ਇੱਕ ਪਾੜਾ ਹੈ। ਕੋਈ ਵੀ ਬੰਦਾ ਨਾ ਉਹ ਨਾ ਮਤਲਬ ਇਸ ਤਰ੍ਹਾਂ ਦੇ ਫਰਕ ਨੂੰ ਦੇਖਦਾ ਹੈ। ਉਹ ਵੱਡੇ ਬੰਦੇ ਨੂੰ ਥੋੜਾ ਸੀਰੀਅਸਲੀ ਲੈਂਦਾ, ਥੋੜਾ ਫਾਈਨੈਂਸ਼ੀਅਲੀ ਡਾਊਨ ਹੈ ਉਹਨੂੰ ਥੋੜਾ ਸੀਰੀਅਸਲੀ ਨਹੀਂ ਲੈਂਦਾ। ਸੋ ਉੱਥੇ ਕਿਤੇ ਜਾ ਕੇ ਅਸੀਂ ਕਈ ਵਾਰ ਬੰਦਿਆਂ ਦੇ ਮਾਮਲੇ ਦੇ ਵਿੱਚ ਨਾ, ਲੋਕਾਂ ਦੇ ਮਾਮਲੇ ਦੇ ਵਿੱਚ, ਸਮਾਜ ਦੇ ਮਾਮਲੇ ਦੇ ਵਿੱਚ, ਉਹਨਾਂ ਬੰਦਿਆਂ ਦੇ ਅੰਦਰ ਬਹੁਤ ਕੁਝ ਹੁੰਦਾ, ਕਈ ਵਾਰ ਗੁਣ ਹੁੰਦੇ ਆ, ਉਹ ਗੁਣਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਆ। ਤੇ ਇਸੇ ਤਰ੍ਹਾਂ ਜਿਹੜੇ ਸਾਡੇ ਕੰਮ ਹੁੰਦੇ ਆ ਛੋਟੇ ਵੱਡੇ, ਉਹ ਛੋਟੇ ਕੰਮ ਸਾਡੇ ਇਸ ਤਰ੍ਹਾਂ ਦੇ ਹੁੰਦੇ ਆ ਕਈ ਵਾਰ ਕਿ ਉਹ ਛੋਟੇ ਕੰਮ ਨੂੰ ਜਦੋਂ ਅਸੀਂ ਨਹੀਂ ਕਰਦੇ ਨਾ, ਤਾਂ ਉਹ ਇੱਕ ਟਾਈਮ ਤੇ ਜਾ ਕੇ ਬਹੁਤ ਵੱਡਾ ਸਾਡੇ ਸਾਹਮਣੇ ਖੜਾ ਹੋ ਜਾਂਦਾ, ਜਿਹਦੇ ਲਈ ਸਾਡੀ ਕੋਈ ਵੀ ਤਿਆਰੀ ਨਹੀਂ ਹੁੰਦੀ। ਸੋ ਦੋਸਤੋ, ਜ਼ਿੰਦਗੀ ਦੇ ਵਿੱਚ ਅਸੀਂ ਇਹ ਧਿਆਨ ਰੱਖਣਾ ਹੈ। ਜਦੋਂ ਅਸੀਂ ਪਹਾੜ ਦੀ ਗੱਲ ਆਪਾਂ ਅਗਰ ਕਰੀਏ ਤਾਂ ਪਹਾੜ ਤੇ ਪਹਿਲਾਂ ਹੀ ਅਸੀਂ ਡਰ ਕੇ ਚੜ੍ਹਦੇ ਹਾਂ ਕਿ ਵੱਡੀ ਚੀਜ਼ ਹੈ, ਧਿਆਨ ਰੱਖਣਾ ਹੈ, ਇਹ ਧਿਆਨ ਰੱਖਣਾ ਹੈ, ਇਹ ਧਿਆਨ ਰੱਖਣਾ ਹੈ, ਠੀਕ ਹੈ ਜੀ। ਤੇ ਜਦੋਂ ਅਸੀਂ ਕੋਈ ਬਾਈਕ ਤੇ ਜਾਂ ਕਿਵੇਂ ਜਾਂ ਵੈਸੇ ਪੈਦਲ ਵੀ ਜਾ ਰਹੇ ਹੋਈਏ, ਅਗਰ ਕਿਤੇ ਬਜਰੀ ਪਈ ਹੈ ਸੜਕ ਤੇ ਨਾ, ਅਸੀਂ ਧਿਆਨ ਨਹੀਂ ਦਿੰਦੇ।
ਪਰ ਸਾਨੂੰ ਪਤਾ ਉਦੋਂ ਲੱਗਦਾ ਜਦੋਂ ਬਜਰੀ ਤੋਂ ਸਲਿੱਪ ਹੋ ਕੇ ਅਸੀਂ ਸਿਰ ਭਾਰ ਡਿੱਗੇ ਹੁੰਦੇ ਹਾਂ। ਸੋ ਕੋਸ਼ਿਸ਼ ਕਰੋ ਕਿ ਜ਼ਿੰਦਗੀ ਦੇ ਵਿੱਚ ਹਰ ਇੱਕ ਕੰਮ ਨੂੰ, ਭਾਵੇਂ ਉਹ ਬਿਲਕੁਲ ਛੋਟਾ ਹੈ ਤੇ ਭਾਵੇਂ ਵੱਡਾ, ਬਰਾਬਰ ਅਹਿਮੀਅਤ ਦਿਓ। ਸਮੱਸਿਆ ਕੋਈ ਲੱਗਦੀ ਹੈ ਸਾਨੂੰ, ਭਾਵੇਂ ਉਹ ਬਹੁਤ ਛੋਟੀ ਹੈ ਭਾਵੇਂ ਵੱਡੀ ਹੈ, ਪਹਿਲ ਦੇ ਆਧਾਰ ਤੇ ਕਰੋ ਉਹਨੂੰ। ਕੋਈ ਸਾਡੀ ਮੰਨ ਲਓ ਸਾਨੂੰ ਜਿਹੜੀ ਸਰੀਰਕ ਸਮੱਸਿਆ ਹੀ ਕੋਈ ਆ ਰਹੀ ਹੈ, ਬਹੁਤ ਛੋਟੀ ਹੈ, ਅਸੀਂ ਇਗਨੋਰ ਕਰ ਦਿੰਦੇ ਹਾਂ, ਉਹਨੇ ਆਖਰ ਵੱਡੀ ਬਣ ਜਾਣਾ ਹੁੰਦਾ। ਸੋ ਇਸ ਕਰਕੇ ਉਹਨੂੰ ਹਰ ਛੋਟੀ ਤੋਂ ਛੋਟੀ ਚੀਜ਼ ਨੂੰ ਜ਼ਿੰਦਗੀ ਦੇ ਵਿੱਚ ਸਾਨੂੰ ਅਹਿਮੀਅਤ ਦੇਣੀ ਚਾਹੀਦੀ ਹੈ। ਸੋ ਇਸੇ ਕਰਕੇ ਆਪਾਂ ਨੇ ਇਹ ਧਿਆਨ ਰੱਖਣਾ ਹੈ ਕਿ ਪਹਾੜ ਦੀ ਤਿਆਰੀ ਤਾਂ ਅਸੀਂ ਕਰ ਲਈ ਕਿ ਉਹ ਤੋਂ ਨਾ ਤਿਲਕੀਏ, ਪਰ ਬਜਰੀ ਤੋਂ ਤਿਲਕਣ ਦਾ ਵੀ ਅਸੀਂ ਕੋਈ ਨਾ ਕੋਈ ਪ੍ਰਬੰਧ ਕਰਕੇ ਸਾਨੂੰ ਜ਼ਿੰਦਗੀ ਦੇ ਵਿੱਚ ਰੱਖਣਾ ਚਾਹੀਦਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।